ਊਂ ਕਹਿੰਦੇ ਇੱਕ ਗੱਲ ਐ। ਕਹਿੰਦੇ ਵੀ ਚੋਰਾਂ ਨੂੰ ਮੋਰ ਪੈ ਗਏ, ਹਨਾ?
ਹਾਂ।
ਇਹਦਾ ਮਤਲਬ ਪਤਾ ਤੈਨੂੰ?
ਨਾ ਯਾਰ।
ਮੇਰੇ ਹਿਸਾਬ ਨਾਲ ਤਾਂ ਇਹਦਾ ਮਤਲਬ ਐਂ ਹੈ ਵੀ ਇੱਕ ਵਾਰੀ ਨਾ ਕੋਈ ਐਕਸੀਡੈਂਟ ਹੋ ਗਿਆ ਵੱਡੇ ਬੰਦੇ ਦਾ।
ਅੱਛਾ।
ਕਰਤਾ ਉਹਨੇ। ਜਿਵੇਂ ਆਹ ਸਲਮਾਨ ਖਾਨ ਵਰਗੇ ਉਹ ਕਰ ਦਿੰਦੇ ਆ। ਤੇ ਬੰਦੇ ਨੇ ਵਾਹਵਾ ਪੈਸੇ ਪੂਸੇ ਦੇ ਕੇ ਵਕੀਲ ਨੂੰ ਕਹਿਤਾ ਵੀ ਮੇਰਾ ਖਹਿੜਾ ਛੁਡਾ ਦੇ।
ਅੱਛਾ।
ਵਕੀਲ ਕਹਿੰਦਾ ਵੀ ਐਂ ਕਰ, ਜਦੋਂ ਤੇਰੀ ਗਵਾਹੀ ਹੋਊ ਜਾਂ ਤੇਰੇ ਤੋਂ ਪੁੱਛਣਗੇ, ਬਸ ਤੂੰ ਕਹਿੰਦਾ ਹਰੇਕ ਗੱਲ ਤੇ ਕਰ ਦਿਆ ਕਰੀਂ ਡਰ।
ਠੀਕ ਹੈ।
ਉਹਨੇ ਵੀ ਕੀਤਾ ਤੇ ਜਦੋਂ ਕੋਰਟ 'ਚ ਗਏ, ਵਕੀਲ ਨੇ ਸਵਾਲ ਪੁੱਛੇ ਵਿਰੋਧੀ ਧਿਰ ਦੇ ਨੇ, ਉਹ ਹਰੇਕ ਗੱਲ ਤੇ ਕਹਿ ਦਿਆ ਕਰੇ ਡਰ। ਵੀ ਅਦਾਲਤ ਕਹਿੰਦੀ ਵੀ ਇਹ ਤਾਂ ਕਾਮਲਾ ਹੈ, ਵੀ ਕਾਮਲੇ ਦਾ ਤਾਂ ਕੇਸ ਹੀ ਨਹੀਂ ਬਣਦਾ। ਤੇ ਵੀ ਉਹ ਅਦਾਲਤ ਨੇ ਤੇ ਚਲੋ ਜੱਜ ਨੇ ਬਰੀ ਕਰਤਾ ਵੀ ਯਾਰ ਕਾਮਲਾ, ਇਹਨੂੰ ਦਵਾਈ ਦਵੂਈ ਦਵਾਓ। ਤੇ ਬਾਹਰ ਆ ਕੇ ਜਿਹੜਾ ਬੰਦੇ ਦਾ ਵਕੀਲ ਸੀ, ਉਹ ਕਹਿੰਦਾ ਵੀ ਖੁਸ਼ ਹੈ ਹੁਣ ਤੂੰ ਬਰੀ ਹੋ ਕੇ? ਕਹਿੰਦਾ ਖੁਸ਼ ਹੈ।
ਅੱਛਾ।
ਕਹਿੰਦਾ ਵੀ ਲਿਆ ਹੁਣ ਮੇਰੀ ਫੀਸ ਦੇ। ਕਹਿੰਦਾ ਡਰ।